ਪ੍ਰਸਿੱਧ ਅਦਾਕਾਰ ਤੇ ਨਿਰਦੇਸ਼ਕ ਅਸਰਾਨੀ ਨਹੀਂ ਰਹੇ। ਬਾਲੀਵੁੱਡ ਵਿੱਚ ਉਹਨਾਂ ਦਾ ਕੈਰੀਅਰ 5 ਦਹਾਕਿਆਂ ਤੋਂ ਵੱਧ ਸਮੇਂ ਤੱਕ ਚੱਲਿਆ। ਇਸ ਸਮੇਂ ਦੌਰਾਨ ਉਹਨਾਂ ਨੇ 350 ਤੋਂ ਵੱਧ ਹਿੰਦੀ ਅਤੇ ਗੁਜਰਾਤੀ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਨੇ ਜ਼ਿਆਦਾਤਰ ਹਾਸ-ਰਸ ਅਤੇ ਸਹਾਇਕ ਭੂਮਿਕਾ ਨਿਭਾਈਆਂ ਹਨ। ਖਾਸ ਤੌਰ ਤੇ ਸ਼ੋਲੇ ਫਿਲਮ ਦੇ ਵਿੱਚ ਨਿਭਾਈ ਭੂਮਿਕਾ ਨੇ ਉਹਨਾਂ ਨੂੰ ਅਮਰ ਕਰ ਦਿੱਤਾ। 1966 ਤੋਂ ਲੈ ਕੇ 2014 ਤੱਕ ਉਹਨਾਂ ਨੇ ਬਹੁਤ ਸਾਰੀਆਂ ਭੂਮਿਕਾ ਨਿਭਾਈਆਂ ਹਨ। 1972 ਤੋਂ ਲੈ ਕੇ 1995 ਵਿਚਕਾਰ ਫਿਲਮਾਂ ਵਿੱਚ ਅਕਸਰ ਉਹ ਅਦਾਕਾਰ ਦੇ ਨਜ਼ਦੀਕੀ ਦੋਸਤ ਦੀ ਭੂਮਿਕਾ ਨਿਭਾਉਂਦੇ ਰਹੇ।
ਉਹਨਾਂ ਦਾ ਜਨਮ 1 ਜਨਵਰੀ 1941 ਨੂੰ ਜੈਪੁਰ ਵਿੱਚ ਇੱਕ ਮੱਧ ਵਰਗੀ ਸਿੰਧੀ ਹਿੰਦੂ ਪਰਿਵਾਰ ਵਿੱਚ ਹੋਇਆ। ਉਹਨਾਂ ਦੀਆਂ ਚਾਰ ਭੈਣਾਂ ਅਤੇ ਤਿੰਨ ਭਰਾ ਹਨ, ਦੋ ਵੱਡੇ ਅਤੇ ਇੱਕ ਛੋਟਾ। ਅਸਰਾਨੀ ਨੂੰ ਕਾਰੋਬਾਰ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ ਅਤੇ ਮੈਥ ਵਿੱਚ ਹਮੇਸ਼ਾ ਕਮਜ਼ੋਰ ਸੀ। ਉਹਨਾਂ ਨੇ ਸੇਂਟ ਜ਼ੇਵੀਅਰ ਸਕੂਲ ਤੋਂ ਆਪਣੀ ਮੈਟ੍ਰਿਕ ਪੂਰੀ ਕੀਤੀ ਅਤੇ ਰਾਜਸਥਾਨ ਕਾਲਜ ਜੈਪੁਰ ਤੋਂ ਗ੍ਰੈਜੂਏਸ਼ਨ ਕੀਤੀ। ਉਹਨਾਂ ਨੇ ਆਪਣਾ ਖਰਚਾ ਚਲਾਉਣ ਦੇ ਲਈ ਆਲ ਇੰਡੀਆ ਰੇਡੀਓ ਜੈਪੁਰ ਵਿੱਚ ਵੀ ਇੱਕ ਵੌਇਸ ਆਰਟਿਸਟ ਵਜੋਂ ਕੰਮ ਕੀਤਾ ਹੈ। ਉਹ ਰਿਸ਼ੀਕੇਸ਼ ਮੁਖਰਜੀ ਅਤੇ ਪ੍ਰਿਆਦਰਸ਼ਨ ਦੁਆਰਾ ਨਿਰਦੇਸ਼ਿਤ ਕਈ ਫਿਲਮਾਂ ਦੇ ਵਿੱਚ ਨਜ਼ਰ ਆਏ। ਹਿੰਦੀ ਫਿਲਮਾਂ ਜਿਵੇਂ ਕਿ ਚਲਾ ਮਰਾਰੀ ਹੀਰੋ ਬਣਨੇ, ਸਲਾਮ ਮੇਮ ਸਾਹਿਬ ਸ਼ਾਮਲ ਹਨ ਆਦਿ ਵਿੱਚ ਵਧੀਆ ਭੂਮਿਕਾ ਨਿਭਾਈਆਂ ਹਨ। ਗੁਜਰਾਤੀ ਫਿਲਮਾਂ ਵਿੱਚ ਉਹਨਾਂ ਨੇ 1972 ਤੋਂ ਲੈ ਕੇ 1984 ਤੱਕ ਮੁੱਖ ਭੂਮਿਕਾ ਨਿਭਾਈਆਂ। 1985 ਤੋਂ ਲੈ ਕੇ 2012 ਤੱਕ ਬਹੁਤ ਵਧੀਆ ਕਿਰਦਾਰ ਨਿਭਾਏ ਹਨ ਅਤੇ ਉਹਨਾਂ ਨੇ 6 ਫਿਲਮਾਂ ਦਾ ਨਿਰਦੇਸ਼ਨ ਵੀ ਕੀਤਾ। ਅਸਰਾਨੀ ਦਾ ਵਿਆਹ ਅਦਾਕਾਰਾ ਮੰਜੂ ਬੰਸਲ ਨਾਲ ਹੋਇਆ। ਆਜ ਕੀ ਤਾਜ਼ਾ ਖਬਰ, ਨਮਕ ਹਰਾਮ ਵਰਗੀਆਂ ਫਿਲਮਾਂ ਵਿੱਚ ਕੰਮ ਕੀਤਾ। ਫਿਰ ਉਹਨਾਂ ਨੇ ਵਿਆਹ ਤੋਂ ਬਾਅਦ ਤਪੱਸਿਆ, ਚਾਂਦੀ ਸੋਨਾ, ਜਾਨੇ ਬਹਾਰ, ਜੁਰਮਾਨਾ, ਨਾਲਾਇਕ, ਸਰਕਾਰੀ ਮਹਿਮਾਨ, ਚੋਰ ਸਿਪਾਹੀ ਵਿੱਚ ਕੰਮ ਕੀਤਾ। ਆਜ ਕੀ ਤਾਜ਼ਾ ਖਬਰ ਵਿੱਚ ਅਸਰਾਨੀ ਨੇ ਚੰਪਕ ਬੂਮੀਆ ਅਤੇ ਮੰਜੂ ਨੇ ਕੇਸਰੀ ਦੇਸਾਈ ਦੀ ਭੂਮਿਕਾ ਨਿਭਾਈ ਸੀ। ਇਸ ਫਿਲਮ ਕਰਕੇ ਅਸਰਾਨੀ ਨੂੰ ਸਰਬੋਤਮ ਕਮੇਡੀਅਨ ਦਾ ਫਿਲਮਫੇਅਰ ਅਵਾਰਡ ਮਿਲਿਆ। ਫਿਰ ਜੋੜੇ ਨੇ 1980 ਵਿੱਚ ਅਸਰਾਨੀ ਦੁਆਰਾ ਨਿਰਦੇਸ਼ਿਤ ਹੋਮ ਪ੍ਰੋਡਕਸ਼ਨ ਫਿਲਮ ਹਮ ਨਹੀਂ ਸੁਧਰੇਂਗੇ ਵਿੱਚ ਕੰਮ ਕੀਤਾ। ਟੀਵੀ ਤੇ ਇੱਕ ਖਾਸ ਮੁਲਾਕਾਤ ਦੇ ਵਿੱਚ ਅਸਰਾਨੀ ਨੇ ਕਿਹਾ ਸੀ ਕਿ 1960 ਤੇ 1962 ਤੱਕ ਸਾਹਿਤਕਾਰ ਕਾਲਬਾਈ ਠੱਕਰ ਤੋਂ ਉਹਨਾਂ ਨੇ ਅਦਾਕਾਰੀ ਸਿੱਖਣੀ ਸ਼ੁਰੂ ਕੀਤੀ। ਫਿਰ ਉਹ 1962 ਵਿੱਚ ਮੁੰਬਈ ਆ ਗਏ। 1963 ਵਿੱਚ ਕਿਸ਼ੋਰ ਸਾਹੂ, ਰਿਸ਼ੀਕੇਸ਼ ਮੁਖਰਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਅਤੇ ਉਹਨਾਂ ਨੇ ਉਹਨਾਂ ਨੂੰ ਪੇਸ਼ੇਵਰ ਤੌਰ ਤੇ ਅਦਾਕਾਰੀ ਸਿੱਖਣ ਦੀ ਸਲਾਹ ਦਿੱਤੀ। ਫਿਰ ਉਹ 1964 ਵਿੱਚ ਪੁਣੇ ਦੇ ਫਿਲਮ ਇੰਸਟੀਚਿਊਟ ਵਿੱਚ ਦਾਖਲ ਹੋ ਗਏ। 1966 ਵਿੱਚ ਆਪਣਾ ਕੋਰਸ ਪੂਰਾ ਕੀਤਾ। ਉਹਨਾਂ ਨੂੰ ਪਹਿਲਾ ਬ੍ਰੇਕ 1967 ਵਿੱਚ ਹਰੇ ਕਾਂਚ ਕੀ ਚੂੜੀਆਂ ਵਿੱਚ ਮਿਲਿਆ, ਜਿਸ ਵਿੱਚ ਉਹਨਾਂ ਨੇ ਵਿਸ਼ਵਾਜੀਤ ਦੇ ਦੋਸਤ ਦੀ ਭੂਮਿਕਾ ਨਿਭਾਈ। ਫਿਲਮ ਇੰਸਟੀਚਿਊਟ ਵਿੱਚ ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਕਿਉਂਕਿ ਉਹ ਹਮੇਸ਼ਾ ਕਾਮੇਡੀ ਦੀ ਟੋਨ ਵਿੱਚ ਗੱਲ ਕਰਦੇ ਸਨ। ਫਿਰ ਉਹਨਾਂ ਨੇ 1967 ਵਿੱਚ ਗੁਜਰਾਤੀ ਫਿਲਮ ਨਾਲ ਇੱਕ ਹੀਰੋ ਵਜੋਂ ਆਪਣੀ ਅਦਾਕਾਰੀ ਦੀ ਸ਼ੁਰੂਆਤ ਕੀਤੀ। 1967 ਤੋਂ ਲੈ ਕੇ 1969 ਤੱਕ ਗੁਜਰਾਤੀ ਦੀਆਂ ਚਾਰ ਹੋਰ ਫਿਲਮਾਂ ਵਿੱਚ ਕੰਮ ਕੀਤਾ। 1967 ਤੋਂ ਲੈ ਕੇ 1969 ਵਿਚਕਾਰ ਹਿੰਦੀ ਫਿਲਮ ਇੰਡਸਟਰੀ ਤੋਂ ਕੋਈ ਫਾਇਦਾ ਨਹੀਂ ਹੋਇਆ।
ਫਿਰ ਉਹਨਾਂ ਦੇ ਖਾਸ ਦੋਸਤ, ਪੁਰਾਣੇ ਸਲਾਹਕਾਰ ਰਿਸ਼ੀਕੇਸ਼ ਮੁਖਰਜੀ ਨੇ ਉਹਨਾਂ ਨੂੰ 1969 ਵਿੱਚ ਫਿਲਮ ਸੱਤਿਆਕਾਮ ਵਿੱਚ ਸਹਾਇਕ ਅਦਾਕਾਰ ਦੀ ਭੂਮਿਕਾ ਦਿੱਤੀ। ਫਿਰ ਉਹ ਮੇਰੇ ਆਪਣੇ ਵਿੱਚ ਨਜ਼ਰ ਆਏ। 1971 ਤੋਂ ਬਾਅਦ ਉਹਨਾਂ ਨੂੰ ਲਗਾਤਾਰ ਮੁੱਖ ਕਮੇਡੀਅਨ ਜਾਂ ਮੁੱਖ ਅਦਾਕਾਰ ਦੇ ਨਜ਼ਦੀਕੀ ਦੋਸਤ ਵਜੋਂ ਫਿਲਮਾਂ ਮਿਲੀਆਂ ਹਨ। ਮੁਖਰਜੀ, ਆਤਮਾ ਰਾਮ ਅਤੇ ਗੁਲਜ਼ਾਰ ਵਰਗੇ ਨਿਰਦੇਸ਼ਕਾਂ ਨੇ ਉਹਨਾਂ ਨੂੰ 1971 ਤੋਂ ਲੈ ਕੇ 1974 ਦੇ ਸਮੇਂ ਵਿੱਚ ਵਾਰ-ਵਾਰ ਆਪਣੀਆਂ ਫਿਲਮਾਂ ਵਿੱਚ ਲਿਆ, ਜਿਸ ਕਰਕੇ ਉਹਨਾਂ ਦਾ ਕੰਮ ਚੱਲ ਪਿਆ। ਇਹਨਾਂ ਭੂਮਿਕਾ ਨੇ ਉਹਨਾਂ ਦੇ ਕੈਰੀਅਰ ਦੇ ਵਿੱਚ ਕਈ ਸਹਾਇਕ ਅਤੇ ਕਾਮਿਕ ਭੂਮਿਕਾ ਲਈ ਸੁਰ ਸੈੱਟ ਕਰ ਦਿੱਤਾ। ਇਹਨਾਂ ਕੀਤੀਆਂ ਫਿਲਮਾਂ ਕਰਕੇ ਉਹਨਾਂ ਨੂੰ ਲਗਾਤਾਰ ਫਿਲਮਾਂ ਮਿਲਣੀਆਂ ਸ਼ੁਰੂ ਹੋ ਗਈਆਂ। 1970 ਤੋਂ ਲੈ ਕੇ 1979 ਤੱਕ ਉਹ 101 ਤੋਂ ਵੱਧ ਫਿਲਮਾਂ ਵਿੱਚ ਨਜ਼ਰ ਆਏ। ਰਜੇਸ਼ ਖੰਨਾ ਅਤੇ ਅਸਰਾਨੀ ਸਿਰਫ ਬਾਵਰਚੀ ਦੇ ਸੈੱਟ ਤੇ ਹੀ ਮਿਲੇ ਸਨ, ਪਰ ਨਮਕ ਹਰਾਮ ਤੋਂ ਬਾਅਦ ਉਹ ਬਹੁਤ ਕਰੀਬੀ ਦੋਸਤ ਬਣ ਗਏ। ਜਿਸ ਤੋਂ ਬਾਅਦ ਕਮੇਡੀਅਨ ਦੀ ਭੂਮਿਕਾ ਲਈ ਰਜੇਸ਼ ਖੰਨਾ ਨੇ ਨਿਰਮਾਤਾਵਾਂ ਅਤੇ ਨਿਰਦੇਸ਼ਕਾਂ ਨੂੰ ਅਸਰਾਨੀ ਨੂੰ ਆਪਣੀਆਂ ਫਿਲਮਾਂ ਦਾ ਹਿੱਸਾ ਬਣਾਉਣ ਤੇ ਜ਼ੋਰ ਦਿੱਤਾ। 1972 ਤੋਂ ਲੈ ਕੇ 1991 ਤੱਕ ਰਜੇਸ਼ ਖੰਨਾ ਨਾਲ 25 ਫਿਲਮਾਂ ਵਿੱਚ ਕੰਮ ਕੀਤਾ, ਜੋ ਬਹੁਤ ਹੀ ਹਿੱਟ ਸਨ। ਇਹਨਾਂ ਫਿਲਮਾਂ ਦੇ ਵਿੱਚ ਮੇਰੇ ਆਪਣੇ, ਕੋਸ਼ਿਸ਼, ਬਾਵਰਚੀ, ਅਭਿਮਾਨ, ਮਹਿਬੂਬਾ, ਪਲਕੋਂ ਕੀ ਛਾਂਵ ਮੇਂ, ਦੋ ਲੜਕੇ ਦੋਨੋਂ ਕਟ ਗਏ, ਬੰਦਿਸ਼ ਆਦਿ ਫਿਲਮਾਂ ਹਨ। ਇਹਨਾਂ ਫਿਲਮਾਂ ਦੇ ਵਿੱਚ ਕੀਤੀ ਐਕਟਿੰਗ ਨੂੰ ਬਹੁਤ ਪਸੰਦ ਕੀਤਾ ਗਿਆ। ਫਿਰ ਉਹਨਾਂ ਨੇ 1977 ਦੇ ਵਿੱਚ ਲਿਖੀ ਅਤੇ ਨਿਰਦੇਸ਼ਿਤ ਕੀਤੀ ਗਈ ਇੱਕ ਹਿੰਦੀ ਫਿਲਮ ਚਲਾ ਮੁਰਾਰੀ ਹੀਰੋ ਬਣਨੇ ਵਿੱਚ ਮੁੱਖ ਹੀਰੋ ਦੀ ਭੂਮਿਕਾ ਨਿਭਾਈ। ਬੇਸ਼ੱਕ ਅਸਰਾਨੀ ਨੇ ਬਹੁਤ ਸਾਰੇ ਸਹਾਇਕ ਕਿਰਦਾਰ ਨਿਭਾਏ, ਪਰ ਉਹਨਾਂ ਨੇ ਪਹਿਲੀ ਵਾਰ ਖੂਨ ਪਸੀਨਾ ਵਿੱਚ ਇੱਕ ਗੰਭੀਰ ਭੂਮਿਕਾ ਨਿਭਾਈ। ਕੋਸ਼ਿਸ਼ ਦੇ ਵਿੱਚ ਖਤਰਨਾਕ ਭਰਾ ਦੀ ਭੂਮਿਕਾ, ਐਲ.ਬੀ. ਪ੍ਰਸਾਦ ਦੀ ਵਿਦਾਈ ਵਿੱਚ ਅਲੱਗ ਹੀ ਰੋਲ ਕੀਤਾ, ਰਿਸ਼ੀ ਮੁਖਰਜੀ ਦੀ ਚੈਤਾਲੀ ਵਿੱਚ ਕਬਾੜੀਏ ਦਾ ਰੋਲ, ਬੀ.ਆਰ. ਚੋਪੜਾ ਦੀ ਨਿਕਾਹ ਵਿੱਚ ਇੱਕ ਰੋਮਾਂਟਿਕ ਭੂਮਿਕਾ ਨਿਭਾਈ, ਜੋ ਕਾਫੀ ਵਧੀਆ ਰਹੀ। ਕੇ.ਐਸ. ਪ੍ਰਕਾਸ਼ ਰਾਓ ਦੀ ਪ੍ਰੇਮ ਨਗਰ ਵਿੱਚ ਇੱਕ ਦਲਾਲ ਦੀ ਭੂਮਿਕਾ, ਫਿਰ ਅਬ ਕਿਆ ਹੋਗਾ ਅਤੇ ਤੇਰੀ ਮਿਹਰਬਾਨੀਆਂ ਵਿੱਚ ਉਹਨਾਂ ਨੇ ਵੱਖਰੀਆਂ ਭੂਮਿਕਾ ਨਿਭਾਈਆਂ। 1974 ਦੇ ਵਿੱਚ ਆਜ ਕੀ ਤਾਜ਼ਾ ਖਬਰ, 1977 ਵਿੱਚ ਬਾਲਿਕਾ ਵਧੂ ਲਈ ਉਹਨਾਂ ਨੂੰ ਵਧੀਆ ਪ੍ਰਦਰਸ਼ਨ ਦੇ ਲਈ ਸਰਵੋਤਮ ਕਮੇਡੀਅਨ ਲਈ ਫਿਲਮਫੇਅਰ ਪੁਰਸਕਾਰ ਮਿਲਿਆ। 1974 ਵਿੱਚ ਉਹਨਾਂ ਨੇ ਆਪਣੀ ਪਹਿਲੀ ਗੁਜਰਾਤੀ ਫਿਲਮ ਨਿਰਦੇਸ਼ਿਤ ਕੀਤੀ, ਜਿਸ ਵਿੱਚ ਉਹ ਖੁਦ ਹੀਰੋ ਸਨ। ਕਿਸ਼ੋਰ ਕੁਮਾਰ ਦੁਆਰਾ ਗਾਏ ਗੀਤ ਕਾਫੀ ਪਸੰਦ ਕੀਤੇ ਗਏ। ਮੰਨੂ ਭਾਈ ਮੋਟਰ ਚੱਲੀ ਪੰਮ 1978 ਵਿੱਚ ਫੂਲ ਖਿਲੇ ਹੈਂ ਗੁਲਸ਼ਨ ਗੁਲਸ਼ਨ ਵਿੱਚ ਰਿਸ਼ੀ ਕਪੂਰ ਤੇ ਉਹਨਾਂ ਤੇ ਫਿਲਮਾਇਆ ਗਿਆ ਸੀ। 1980 ਦੇ ਦਹਾਕੇ ਵਿੱਚ ਉਹਨਾਂ ਨੇ 107 ਹਿੰਦੀ ਫਿਲਮਾਂ ਵਿੱਚ ਕੰਮ ਕੀਤਾ। 1985 ਤੋਂ ਲੈ ਕੇ 1994 ਦਾ ਦੌਰ ਐਕਸ਼ਨ ਫਿਲਮਾਂ ਦਾ ਸੀ, ਜਿਨ੍ਹਾਂ ਵਿੱਚ ਅਸਰਾਨੀ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ।
1982 ਤੋਂ ਲੈ ਕੇ 1988 ਤੱਕ ਉਹਨਾਂ ਨੇ ਦੱਖਣ ਭਾਰਤੀ ਫਿਲਮਾਂ ਦੇ ਵਿੱਚ ਕੰਮ ਕੀਤਾ। ਅਸਰਾਨੀ ਦੇ ਸਾਥੀ ਕਲਾਕਾਰਾਂ ਦਿਨੇਸ਼ ਹਿੰਗੂ, ਹਰੀਸ਼ ਪਟੇਲ, ਸਲੀਮ ਪਰਵੇਜ਼ ਨਾਲ ਮਿਲ ਕੇ ਇੱਕ ਛੋਟੀ ਗੁਜਰਾਤੀ ਪ੍ਰੋਡਕਸ਼ਨ ਕੰਪਨੀ ਸਥਾਪਿਤ ਕੀਤੀ। ਅਸਰਾਨੀ ਨੇ ਜਿੱਥੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾਈਆਂ ਹਨ, ਉੱਥੇ ਕੱਪੜੇ ਦੇ ਵਿੱਚ ਵੀ ਉਹਨਾਂ ਨੇ ਨਿਵੇਸ਼ ਕੀਤਾ ਹੈ ਅਤੇ ਹੋਰ ਅਦਾਕਾਰਾਂ ਲਈ ਵੀ ਬਹੁਤ ਸਾਰੇ ਕੰਮ ਕੀਤੇ ਹਨ। 1991 ਵਿੱਚ ਉਹਨਾਂ ਨੂੰ ਕਈ ਵਪਾਰ ਦੇ ਵਿੱਚ ਘਾਟਾ ਪੈ ਗਿਆ। ਉਹਨਾਂ ਨੇ ਪੁਣੇ ਫਿਲਮ ਇੰਸਟੀਚਿਊਟ ਵਿੱਚ ਪੜ੍ਹਾਇਆ ਵੀ ਹੈ। ਡੇਵਿਡ ਧਵਨ ਅਤੇ ਪ੍ਰਿਆ ਦਰਸ਼ਨ ਦੇ ਵੀ ਉਹ ਵਧੀਆ ਕਲਾਕਾਰ ਮੰਨੇ ਜਾਂਦੇ ਸਨ, ਜਿਸ ਕਰਕੇ ਉਹਨਾਂ ਦੀਆਂ ਕਈ ਫਿਲਮਾਂ ਦੇ ਵਿੱਚ ਅਸਰਾਨੀ ਨੇ ਬਹੁਤ ਵਧੀਆ ਭੂਮਿਕਾ ਨਿਭਾਈ ਹੈ। ਇਹਨਾਂ ਨੂੰ ਬਹੁਤ ਪਸੰਦ ਕੀਤਾ ਗਿਆ, ਜਿਵੇਂ ਕਿ ਜੋ ਜੀਤਾ ਵਹੀ ਸਿਕੰਦਰ, ਗਰਦਿਸ਼, ਤਕਦੀਰ ਵਾਲਾ, ਘਰ ਵਾਲੀ ਬਾਹਰ ਵਾਲੀ, ਬੜੇ ਮੀਆਂ ਛੋਟੇ ਮੀਆਂ, ਹਿੰਦੁਸਤਾਨ ਆਦਿ ਫਿਲਮਾਂ ਹਨ। ਉਹਨਾਂ ਨੇ 2000 ਦੇ ਦਹਾਕੇ ਵਿੱਚ ਹੇਰਾ ਫੇਰੀ, ਚੁੱਪ ਚੁੱਪ ਕੇ, ਹਲਚਲ, ਦੀਵਾਨੇ ਹੁਏ ਪਾਗਲ, ਗਰਮ ਮਸਾਲਾ, ਧਮਾਲ, ਮਾਲਾ ਮਾਲ ਵੀਕਲੀ, ਭਾਗਮ ਭਾਗ, ਭੂਲ ਭੁਲਈਆ, ਦੇ ਦਨਾਦਨ, ਬੋਲ ਬਚਨ, ਕਮਾਲ ਧਮਾਲ ਆਦਿ ਫਿਲਮਾਂ ਵੀ ਕੀਤੀਆਂ। ਸਾਜਦ ਨਡਿਆਡਵਾਲਾ ਤੇ ਪ੍ਰਿਆ ਦਰਸ਼ਨ ਦੀਆਂ ਕਾਮੇਡੀ ਫਿਲਮਾਂ ਦੇ ਵਿੱਚ ਉਹ ਖਾਸ ਭੂਮਿਕਾ ਨਿਭਾਉਂਦੇ ਰਹੇ। ਉਹ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਜੱਜ ਵੀ ਬਣੇ ਹਨ। 2018 ਵਿੱਚ ਅਸਰਾਨੀ ਨੇ ਪ੍ਰਸਿੱਧ ਵੈਬ ਸੀਰੀਜ਼ ਪਰਮਾਨੈਂਟ ਰੂਮਮੇਟਸ ਵਿੱਚ ਦਾਦਾ ਜੀ ਦੀ ਭੂਮਿਕਾ ਨਿਭਾਈ ਅਤੇ ਬਹੁਤ ਸਾਰੇ ਇਸ਼ਤਿਹਾਰਾਂ ਵਿੱਚ ਵੀ ਦਿਖਾਈ ਦਿੱਤੇ ਹਨ। 1985 ਦੇ ਦੂਰਦਰਸ਼ਨ ਦੇ ਟੀਵੀ ਸੀਰੀਅਲ ਨਟਖਟ ਨਾਰਦ ਵਿੱਚ ਉਹਨਾਂ ਨੇ ਨਾਰਦ ਦੀ ਭੂਮਿਕਾ ਨਿਭਾਈ। ਉਹਨਾਂ ਦੇ ਸਹਿ ਕਲਾਕਾਰ ਸਨ ਜੈ ਸ਼੍ਰੀ ਟੀ ਅਤੇ ਵਿਕਰਮ ਗੋਖਲੇ। ਇਸ ਸਾਲ 16 ਅਕਤੂਬਰ ਨੂੰ ਮੁੰਬਈ ਵਿੱਚ ਉਹਨਾਂ ਨੂੰ ਜੂਹੂ ਮੁੰਬਈ ਦੇ ਭਾਰਤੀ ਆਰੋਗਿਆ ਨਿਧੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। 20 ਅਕਤੂਬਰ 2025 ਨੂੰ ਦੁਪਹਿਰ 3 ਵਜੇ ਉਹਨਾਂ ਦੇ ਫੇਫੜਿਆਂ ਵਿੱਚ ਤਰਲ ਪਦਾਰਥ ਜਮ੍ਹਾਂ ਹੋਣ ਕਾਰਨ ਉਹਨਾਂ ਦੀ ਮੌਤ ਹੋ ਗਈ। ਉਹ 84 ਸਾਲ ਦੇ ਸਨ। ਉਹਨਾਂ ਦਾ ਅੰਤਮ ਸੰਸਕਾਰ ਸ਼ਾਂਤਾ ਕਰੂਜ਼ ਦੇ ਸ਼ਮਸ਼ਾਨ ਘਾਟ ਵਿੱਚ ਪਰਿਵਾਰਕ ਮੈਂਬਰਾਂ ਦੀ ਹਾਜ਼ਰੀ ਵਿੱਚ ਕੀਤਾ ਗਿਆ। ਉਹਨਾਂ ਦੀ ਪਤਨੀ ਮੰਜੂ ਅਸਰਾਨੀ ਦੀ ਇੱਛਾ ਸੀ ਕਿ ਉਹਨਾਂ ਦਾ ਅੰਤਮ ਸੰਸਕਾਰ ਬਹੁਤ ਹੀ ਸਾਦੇ, ਸ਼ਾਂਤ, ਨਿੱਜੀ, ਗੁਪਚੁਪ ਤਰੀਕੇ ਨਾਲ ਕੀਤਾ ਜਾਵੇ। ਉਹ ਹਮੇਸ਼ਾ ਫਿਲਮ ਇੰਡਸਟਰੀ ਦਾ ਪ੍ਰਸਿੱਧ ਚਿਹਰਾ ਹੋਣ ਦੇ ਬਾਵਜੂਦ ਜ਼ਿਆਦਾਤਰ ਲਾਈਮਲਾਈਟ ਤੋਂ ਦੂਰ ਰਹੇ। ਇਸ ਕਰਕੇ ਉਹਨਾਂ ਦੇ ਨਿੱਜੀ ਜੀਵਨ ਬਾਰੇ ਲੋਕ ਬਹੁਤ ਘੱਟ ਜਾਣਦੇ ਹਨ। ਉਹਨਾਂ ਦੀ ਪਤਨੀ ਮੰਜੂ ਅਸਰਾਨੀ ਨੇ ਪਹਿਲਾਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਉਹਨਾਂ ਦਾ ਸਮਾਂ 1970 ਤੋਂ ਲੈ ਕੇ 1980 ਦਾ ਸੀ। ਰਾਜੇਸ਼ ਖੰਨਾ, ਅਮਿਤਾਭ ਬੱਚਨ, ਨਵੀਨ ਨਿਸ਼ਚਲ ਵਰਗੇ ਕਈ ਕਲਾਕਾਰਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ। ਵਿਆਹ ਤੋਂ ਪਹਿਲਾਂ ਉਹਨਾਂ ਦਾ ਨਾਮ ਮੰਜੂ ਬੰਸਲ ਸੀ। ਮੰਜੂ ਅਤੇ ਅਸਰਾਨੀ ਦੀ ਪਹਿਲੀ ਮੁਲਾਕਾਤ ਆਜ ਕੀ ਤਾਜ਼ਾ ਖਬਰ ਦੇ ਸੈੱਟ ਤੇ ਹੋਈ ਸੀ।
ਇੱਥੋਂ ਹੀ ਉਹਨਾਂ ਦੀ ਦੋਸਤੀ ਸਟਾਰਟ ਹੋਈ। ਫਿਰ ਨਮਕ ਹਰਾਮ ਦੀ ਸ਼ੂਟਿੰਗ ਦੌਰਾਨ ਇਹ ਦੋਸਤੀ ਗਹਿਰੀ ਹੋ ਗਈ। ਫਿਰ ਇਹਨਾਂ ਨੇ ਵਿਆਹ ਕਰ ਲਿਆ। ਅਸਰਾਨੀ ਤੇ ਮੰਜੂ ਨੇ ਇੱਕ ਸਾਥ 50 ਸਾਲ ਤੋਂ ਜ਼ਿਆਦਾ ਸਮਾਂ ਬਿਤਾਇਆ ਹੈ। ਉਹਨਾਂ ਨੇ ਕਦੇ ਵੀ ਆਪਣੇ ਨਿੱਜੀ ਜੀਵਨ ਨੂੰ ਲੈ ਕੇ ਚਰਚਾ ਨਹੀਂ ਕੀਤੀ। ਰਿਪੋਰਟਾਂ ਮੁਤਾਬਕ ਗੋਵਰਧਨ ਅਸਰਾਨੀ ਅਤੇ ਮੰਜੂ ਅਸਰਾਨੀ ਦੀ ਕੋਈ ਸੰਤਾਨ ਨਹੀਂ ਸੀ। ਇਸ ਮੌਕੇ ਤੇ ਮੰਜੂ ਅਸਰਾਨੀ ਕਾਫੀ ਰੋਏ। ਮੰਜੂ ਅਸਰਾਨੀ ਦਾ ਕਹਿਣਾ ਹੈ ਕਿ ਮੈਨੂੰ ਉਹਨਾਂ ਦਾ ਬਹੁਤ ਸਹਾਰਾ ਸੀ। ਮੇਰੀ ਉਹ ਜ਼ਿੰਦਗੀ ਸਨ, ਲੇਕਿਨ ਹੁਣ ਮੇਰੀ ਜ਼ਿੰਦਗੀ ਚਲੀ ਗਈ। ਅਸਰਾਨੀ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਇਹ ਸਾਰੀਆਂ ਫਿਲਮਾਂ ਅਮਰ ਹਨ। ਉਹਨਾਂ ਨੇ ਵੱਖ-ਵੱਖ ਫਿਲਮਾਂ ਦੇ ਵਿੱਚ ਵੱਖ-ਵੱਖ ਕਿਰਦਾਰ ਨਿਭਾਏ ਹਨ, ਜਿਨ੍ਹਾਂ ਨੂੰ ਬਹੁਤ ਪਸੰਦ ਕੀਤਾ ਗਿਆ। ਇੱਕ ਟੀਵੀ ਤੇ ਮੁਲਾਕਾਤ ਦੌਰਾਨ ਅਸਰਾਨੀ ਦਾ ਕਹਿਣਾ ਹੈ ਕਿ ਉਹ ਜਦੋਂ ਮੁੰਬਈ ਆਇਆ ਤਾਂ ਇੱਕ ਮਹੀਨੇ ਤੱਕ ਸੰਗੀਤਕਾਰ ਨੌਸ਼ਾਦ ਨੂੰ ਲੱਭਦਾ ਰਿਹਾ। ਰਿਸ਼ੀਕੇਸ਼ ਮੁਖਰਜੀ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ। ਗੁਲਜ਼ਾਰ ਸਾਹਿਬ ਵੀ ਉਹਨਾਂ ਦੇ ਬਹੁਤ ਵਧੀਆ ਦੋਸਤ ਰਹੇ। ਰਿਸ਼ੀਕੇਸ਼ ਮੁਖਰਜੀ ਉਹਨਾਂ ਨੂੰ ਬੇਟੇ ਵਾਂਗ ਪਿਆਰ ਕਰਦੇ ਸਨ ਅਤੇ ਕਾਫੀ ਮਦਦ ਵੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਦੀ ਦੁਨੀਆ ਅਜਿਹੀ ਹੈ ਜੋ ਤੁਹਾਨੂੰ ਥੱਲੇ ਸੁੱਟਣ ਲਈ ਤਿਆਰ ਬੈਠੀ ਹੈ, ਪਰ ਪੇਸ਼ੇਵਰ ਬਣੇ ਰਹੋ ਤਾਂ ਹੀ ਫਾਇਦਾ ਹੈ। ਆਪਣੇ ਕੰਮ ਤੇ ਧਿਆਨ ਦਿਓ ਤਾਂ ਹੀ ਤੁਹਾਡੀ ਤਰੱਕੀ ਹੈ। ਮੈਨੂੰ ਜਿੰਨੇ ਵੀ ਨਿਰਮਾਤਾ, ਨਿਰਦੇਸ਼ਕ, ਕਲਾਕਾਰ ਅਤੇ ਦੋਸਤ ਮਿਲੇ ਹਨ, ਬਹੁਤ ਵਧੀਆ ਮਿਲੇ ਹਨ। ਉਹਨਾਂ ਦੀ ਬਦੌਲਤ ਹੀ ਮੈਂ ਇੱਥੋਂ ਤੱਕ ਪੁੱਜਿਆ। ਪਰ ਕੁਝ ਲੋਕ ਤੁਹਾਡੇ ਦੋਸਤ ਬਣ ਕੇ ਤੁਹਾਡਾ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ, ਪਰ ਤੁਸੀਂ ਆਪਣੇ ਅੰਦਰ ਪੋਜ਼ਿਟਿਵ ਸੋਚ ਰੱਖੋ। ਪੋਜ਼ਿਟਿਵ ਸੋਚ ਇਨਸਾਨ ਨੂੰ ਕਿਤੇ ਵੀ ਡਿੱਗਣ ਨਹੀਂ ਦਿੰਦੀ, ਜਿਸ ਕਰਕੇ ਮੈਂ ਇਹ ਜ਼ਿੰਦਗੀ ਦਾ ਮੰਤਰ ਹਮੇਸ਼ਾ ਆਪਣੇ ਨਾਲ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕ ਜ਼ਿੰਦਗੀ ਨੂੰ ਬਰੀਕੀ ਨਾਲ ਦੇਖਦੇ ਹਾਂ, ਫਿਰ ਹਾਸਿਆਂ ਰਾਹੀਂ ਇੱਕ ਨਵੀਂ ਦੁਨੀਆ ਖੁੱਲ੍ਹਦੀ ਹੈ। ਅੱਜ ਦੀ ਇਸ ਦੌੜ ਭਰੀ ਜ਼ਿੰਦਗੀ ਦੇ ਵਿੱਚ ਹਸਾਉਣਾ ਬਹੁਤ ਔਖਾ ਹੈ। ਮੈਂ ਜਿੰਨੀਆਂ ਵੀ ਭੂਮਿਕਾ ਨਿਭਾਈਆਂ, ਮੈਨੂੰ ਸਭ ਤੋਂ ਪਿਆਰ ਮਿਲਿਆ ਹੈ। ਅਸਰਾਨੀ ਨੇ ਵੱਖ-ਵੱਖ ਤਰ੍ਹਾਂ ਦੀਆਂ ਭੂਮਿਕਾ ਨਿਭਾ ਕੇ ਫਿਲਮਾਂ ਨੂੰ ਅਮਰ ਕਰ ਦਿੱਤਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਕਈ ਇਸ਼ਤਿਹਾਰਾਂ ਲਈ ਪ੍ਰਸਿੱਧ ਤੇ ਯਾਦਗਾਰੀ ਨਾਅਰੇ ਲਿਖਣ ਵਾਲੇ ਇਸ਼ਤਿਹਾਰਾਂ ਦੇ ਦਿੱਗਜ ਪਿਊਸ਼ ਪਾਂਡੇ ਦਾ 70 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਮੁੰਬਈ ਵਿੱਚ ਆਖਰੀ ਸਾਹ ਲਏ। ਪਿਊਸ਼ ਪਾਂਡੇ ਨੇ ਅਬ ਕੀ ਬਾਰ ਮੋਦੀ ਸਰਕਾਰ ਨਾਅਰਾ ਲਿਖਿਆ ਸੀ। ਇਸ ਤੋਂ ਇਲਾਵਾ ਉਹਨਾਂ ਨੇ ਮਿਲੇ ਸੁਰ ਮੇਰਾ ਤੁਮਹਾਰਾ ਗਾਣਾ ਵੀ ਲਿਖਿਆ। ਇਸ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ। ਜੈਪੁਰ ਵਿੱਚ ਜਨਮੇ ਪਾਂਡੇ ਪਿਛਲੇ ਕੁਝ ਸਾਲਾਂ ਤੋਂ ਆਪਣੀ ਏਜੰਸੀ ਓਗਿਲਵੀ ਨਾਲ ਇੱਕ ਸਲਾਹਕਾਰ ਵਜੋਂ ਜੁੜੇ ਹੋਏ ਸਨ। ਉਹਨਾਂ ਨੇ ਸਾਲ 1980 ਦੇ ਅਖੀਰ ਵਿੱਚ ਸਰਕਾਰ ਦੁਆਰਾ ਤਿਆਰ ਕੀਤੇ ਗਏ ਮਸ਼ਹੂਰ ਗੀਤ ਮਿਲੇ ਸੁਰ ਮੇਰਾ ਤੁਮਹਾਰਾ ਦੇ ਬੋਲ ਲਿਖੇ ਸਨ, ਜੋ ਭਾਰਤ ਦੀ ਅਮੀਰ ਵਿਭਿੰਨਤਾ ਦਾ ਜਸ਼ਨ ਮਨਾਉਂਦਾ ਹੈ। ਪਿਊਸ਼ 27 ਸਾਲ ਦੀ ਉਮਰ ਵਿੱਚ ਇਸ਼ਤਿਹਾਰ ਉਦਯੋਗ ਵਿੱਚ ਸ਼ਾਮਲ ਹੋ ਗਏ।
ਉਹਨਾਂ ਨੇ ਆਪਣੇ ਭਰਾ ਪ੍ਰਸੁੰਨ ਪਾਂਡੇ ਨਾਲ ਸ਼ੁਰੂਆਤ ਕੀਤੀ, ਜਿਨ੍ਹਾਂ ਨੇ ਰੋਜ਼ਾਨਾ ਉਤਪਾਦਾਂ ਲਈ ਰੇਡੀਓ ਜਿੰਗਲਜ਼ ਨੂੰ ਆਵਾਜ਼ ਦਿੱਤੀ। ਉਹ ਸਾਲ 1982 ਵਿੱਚ ਇਸ਼ਤਿਹਾਰਬਾਜ਼ੀ ਕੰਪਨੀ ਓਗਿਲਵੀ ਵਿੱਚ ਸ਼ਾਮਲ ਹੋਏ ਅਤੇ ਸਾਲ 1994 ਵਿੱਚ ਉਹਨਾਂ ਨੂੰ ਓਗਿਲਵੀ ਦੇ ਬੋਰਡ ਵਿੱਚ ਨਾਮਜ਼ਦ ਕੀਤਾ ਗਿਆ ਸੀ। ਪਿਊਸ਼ ਪਾਂਡੇ ਨੂੰ ਸਾਲ 2016 ਵਿੱਚ ਭਾਰਤ ਸਰਕਾਰ ਦੁਆਰਾ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਸਾਲ 2024 ਵਿੱਚ LIA legend ਪੁਰਸਕਾਰ ਵੀ ਮਿਲਿਆ ਸੀ। ਉਹਨਾਂ ਨੇ ਜਿੰਨੀਆਂ ਵੀ ਐਡ ਬਣਾਈਆਂ ਹਨ, ਅੱਜ ਤੱਕ ਅਮਰ ਹਨ। ਆਯੁਸ਼ਮਾਨ ਖੁਰਾਨਾ ਆਪਣੀ ਫਿਲਮ ਥੰਮਾ ਨੂੰ ਲੈ ਕੇ ਚਰਚਾ ਵਿੱਚ ਹਨ। ਇਸ ਫਿਲਮ ਦੇ ਵਿੱਚ ਉਹਨਾਂ ਦੇ ਨਾਲ ਰਸ਼ਮਿਕਾ ਮੰਦਾਨਾ ਲੀਡ ਰੋਲ ਵਿੱਚ ਹੈ। ਇਹ ਫਿਲਮ ਰਿਲੀਜ਼ ਹੋ ਚੁੱਕੀ ਹੈ। ਆਪਣੀ ਹਾਰਰ ਕਾਮੇਡੀ ਦੀ ਰਿਲੀਜ਼ ਦੇ 10 ਦਿਨ ਬਾਅਦ ਆਯੁਸ਼ਮਾਨ ਡਾਇਰੈਕਟਰ ਸੂਰਜ ਬੜਜਾਤੀਆ ਦੀ ਫੈਮਿਲੀ ਡਰਾਮਾ ਦੀ ਸ਼ੂਟਿੰਗ ਸ਼ੁਰੂ ਕਰੇਗਾ। ਫਿਲਹਾਲ ਫਿਲਮ ਦਾ ਨਾਮ ਤੈਅ ਨਹੀਂ ਕੀਤਾ ਗਿਆ। ਇਸ ਫਿਲਮ ਨੂੰ ਰਾਜਸ਼੍ਰੀ ਪ੍ਰੋਡਕਸ਼ਨ ਅਤੇ ਮਹਾਵੀਰ ਜੈਨ ਫਿਲਮਜ਼ ਪ੍ਰੋਡਿਊਸ ਕਰਨਗੇ। ਇਸ ਫਿਲਮ ਦੇ ਵਿੱਚ ਆਯੁਸ਼ਮਾਨ ਖੁਰਾਨਾ ਦੇ ਨਾਲ ਸ਼ਰਵਰੀ ਲੀਡ ਰੋਲ ਵਿੱਚ ਹੋਵੇਗੀ। ਸੂਤਰਾਂ ਦਾ ਕਹਿਣਾ ਹੈ ਕਿ ਸੂਰਜ ਬੜਜਾਤੀਆ ਦੀ ਆਖਰੀ ਫਿਲਮ ਉਚਾਈ ਦੇ ਬਾਅਦ ਰਾਜਸ਼੍ਰੀ ਪ੍ਰੋਡਕਸ਼ਨ ਨੇ ਮਹਾਵੀਰ ਜੈਨ ਫਿਲਮ ਦੇ ਨਾਲ ਇੱਕ ਵਾਰ ਫਿਰ ਹੱਥ ਮਿਲਾਉਣ ਦਾ ਫੈਸਲਾ ਕੀਤਾ ਹੈ। ਇਸ ਤੋਂ ਪਹਿਲਾਂ ਉਹ ਉਚਾਈ ਵਿੱਚ ਕੰਮ ਕਰ ਚੁੱਕੇ ਹਨ, ਜਿਸ ਨੂੰ ਵਧੀਆ ਰਿਸਪਾਂਸ ਮਿਲਿਆ ਹੈ। ਇਹ ਫਿਲਮ 1 ਨਵੰਬਰ ਨੂੰ ਫਲੋਰ ਤੇ ਜਾਏਗੀ। ਇਹ ਇੱਕ ਰੋਮਾਂਟਿਕ, ਪਰਿਵਾਰਕ, ਮਨੋਰੰਜਕ ਫਿਲਮ ਹੈ। ਇਸ ਵਿੱਚ ਬੜਜਾਤੀਆ ਦੀ ਟ੍ਰੇਡਮਾਰਕ ਛਾਪ ਹੋਵੇਗੀ। ਨਾਗਜ਼ਿਲਾ ਦੇ ਬਾਅਦ ਇਹ ਮਹਾਵੀਰ ਜੈਨ ਦੀ ਅਗਲੀ ਵੱਡੀ ਫਿਲਮ ਹੈ। ਇਸ ਫਿਲਮ ਨੂੰ ਵੱਡੇ ਪੈਮਾਨੇ ਤੇ ਬਣਾਇਆ ਜਾ ਰਿਹਾ ਹੈ। ਰਾਜਸ਼੍ਰੀ ਪ੍ਰੋਡਕਸ਼ਨ ਅਜਿਹਾ ਪ੍ਰੋਡਕਸ਼ਨ ਹੈ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਹਿੱਟ ਦਿੱਤੀਆਂ ਹਨ। ਉਹਨਾਂ ਨੇ ਹਮੇਸ਼ਾ ਅਜਿਹੀਆਂ ਫਿਲਮਾਂ ਬਣਾਈਆਂ ਹਨ ਜਿਨ੍ਹਾਂ ਨੂੰ ਪੂਰਾ ਪਰਿਵਾਰ ਬੈਠ ਕੇ ਦੇਖਦਾ ਹੈ। ਪਰਿਵਾਰਕ ਫਿਲਮਾਂ ਲਈ ਜਾਣੇ ਜਾਂਦੇ ਸੂਰਜ ਬੜਜਾਤੀਆ ਦਾ ਕਹਿਣਾ ਹੈ ਕਿ ਉਹ ਜਿੰਨੀਆਂ ਵੀ ਫਿਲਮਾਂ ਬਣਾਉਂਦੇ ਹਨ, ਪਰਿਵਾਰ ਨੂੰ ਧਿਆਨ ਵਿੱਚ ਰੱਖ ਕੇ ਬਣਾਉਂਦੇ ਹਨ। ਹੁਣ ਇਹਨਾਂ ਦੀ ਇਹ ਨਵੀਂ ਫਿਲਮ ਵੀ ਪਰਿਵਾਰਕ ਫਿਲਮ ਹੈ, ਜਿਸ ਦੇ ਵਿੱਚ ਹੋਰ ਵੀ ਕਲਾਕਾਰ ਲਏ ਜਾ ਰਹੇ ਹਨ। ਇਸ ਮੌਕੇ ਤੇ ਆਯੁਸ਼ਮਾਨ ਖੁਰਾਨਾ ਦਾ ਕਹਿਣਾ ਹੈ ਕਿ ਉਸ ਦੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਜਿਨ੍ਹਾਂ ਦੀ ਉਹ ਸ਼ੂਟਿੰਗ ਕਰ ਰਿਹਾ ਹੈ। ਸ਼ਰਵਰੀ ਦਾ ਕਹਿਣਾ ਹੈ ਕਿ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਬੜਜਾਤੀਆ ਸਰ ਦੇ ਨਾਲ ਕੰਮ ਕਰ ਰਹੀ ਹਾਂ। ਰਾਜਸ਼੍ਰੀ ਪ੍ਰੋਡਕਸ਼ਨ ਅਜਿਹੀ ਪ੍ਰੋਡਕਸ਼ਨ ਹੈ ਜਿਸ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਜਨਮ ਦਿੱਤਾ ਹੈ। ਉਹਨਾਂ ਨੇ ਹਮੇਸ਼ਾ ਬਹੁਤ ਵਧੀਆ ਫਿਲਮਾਂ ਦਾ ਨਿਰਮਾਣ ਕੀਤਾ ਹੈ, ਜਿਨ੍ਹਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਹਨ। ਬਾਲੀਵੁੱਡ ਨਿਰਦੇਸ਼ਕ ਆਯਾਨ ਮੁਖਰਜੀ ਨੇ ਵਾਰ 2 ਦੀ ਅਸਫਲਤਾ ਦੇ ਬਾਅਦ ਫਿਲਮ ਧੂਮ 4 ਦੇ ਨਿਰਦੇਸ਼ਨ ਤੋਂ ਕਿਨਾਰਾ ਕਰ ਲਿਆ। ਮੁਖਰਜੀ ਨੇ ਨਿਰਮਾਤਾ ਅਦਿੱਤਿਆ ਚੋਪੜਾ ਦੇ ਨਾਲ ਹੋਈ ਇੱਕ ਨਿੱਜੀ ਬੈਠਕ ਵਿੱਚ ਇਸ ਫਿਲਮ ਨੂੰ ਨਾ ਕਰਨ ਬਾਰੇ ਕਿਹਾ ਹੈ। ਉਹਨਾਂ ਦਾ ਮੰਨਣਾ ਹੈ ਕਿ ਧੂਮ 4 ਵਰਗੀਆਂ ਐਕਸ਼ਨ ਫਿਲਮਾਂ ਉਹਨਾਂ ਲਈ ਨਹੀਂ ਹਨ। ਉਹ ਰੋਮਾਂਸ ਅਤੇ ਡਰਾਮਾ ਵਾਲੀਆਂ ਫਿਲਮਾਂ ਵਧੀਆ ਬਣਾਉਂਦੇ ਹਨ।
ਜਿਸ ਕਰਕੇ ਐਕਸ਼ਨ ਉਹਨਾਂ ਦੇ ਵੱਸ ਦੀ ਗੱਲ ਨਹੀਂ, ਜਿਸ ਕਰਕੇ ਉਹਨਾਂ ਨੇ ਇਸ ਫਿਲਮ ਤੋਂ ਕਿਨਾਰਾ ਕੀਤਾ ਹੈ। ਧੂਮ 4 ਦੇ ਪਿੱਛੇ ਹਟਣ ਦਾ ਫੈਸਲਾ ਚੋਪੜਾ ਤੇ ਰਣਵੀਰ ਕਪੂਰ ਦੇ ਨਾਲ ਹੋਈ ਗੱਲਬਾਤ ਤੋਂ ਬਾਅਦ ਲਿਆ ਗਿਆ ਹੈ। ਅਯਾਨ ਮੁਖਰਜੀ ਨੇ ਬਹੁਤ ਸਾਰੀਆਂ ਫਿਲਮਾਂ ਦਾ ਨਿਰਦੇਸ਼ਨ ਕੀਤਾ ਹੈ, ਜੋ ਵਧੀਆ ਵੀ ਰਹੀਆਂ ਹਨ। 1979 ਵਿੱਚ ਫਿਲਮ ਕ੍ਰਾਂਤੀ ਆਈ, ਜਿਸ ਦੇ ਵਿੱਚ ਦਲੀਪ ਕੁਮਾਰ, ਹੇਮਾ ਮਾਲਿਨੀ, ਮਨੋਜ ਕੁਮਾਰ ਨੇ ਮੁੱਖ ਭੂਮਿਕਾ ਨਿਭਾਈਆਂ ਸਨ। ਇਸ ਫਿਲਮ ਨੂੰ ਮਨੋਜ ਕੁਮਾਰ ਨੇ ਡਾਇਰੈਕਟ ਅਤੇ ਪ੍ਰੋਡਿਊਸ ਕੀਤਾ ਸੀ। ਇਸ ਫਿਲਮ ਦੀ ਸ਼ੂਟਿੰਗ 180 ਦਿਨਾਂ ਤੱਕ ਚੱਲੀ, ਜਿਸ ਕਰਕੇ ਦਲੀਪ ਕੁਮਾਰ ਨੇ 4 ਸਾਲ ਤੱਕ ਫਿਲਮਾਂ ਤੋਂ ਦੂਰੀ ਬਣਾਈ ਰੱਖੀ, ਕਿਉਂਕਿ ਉਹਨਾਂ ਨੇ ਜ਼ਿਆਦਾ ਸਮਾਂ ਕ੍ਰਾਂਤੀ ਨੂੰ ਦਿੱਤਾ। ਇਸ ਫਿਲਮ ਦੀ ਕਾਸਟਿੰਗ ਦੇ ਲਈ ਉਹਨਾਂ ਨੇ ਦਲੀਪ ਸਾਹਿਬ ਨੂੰ ਕਾਲ ਕੀਤਾ ਸੀ। ਦਲੀਪ ਸਾਹਿਬ ਨਾਲ ਫਿਲਮ ਕਰਨ ਦੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਇੱਕ ਵਧੀਆ ਫਿਲਮ ਬਣਾ ਰਹੇ ਹਨ, ਜਿਸ ਕਰਕੇ ਉਹ ਤੁਹਾਨੂੰ ਲੈਣਾ ਚਾਹੁੰਦੇ ਹਨ। ਦਲੀਪ ਕੁਮਾਰ ਨੇ ਕਿਹਾ ਕਿ ਘਰ ਆ ਕੇ ਕਹਾਣੀ ਸੁਣਾ ਦਿਓ। ਕੁਝ ਦਿਨ ਬਾਅਦ ਮਨੋਜ ਉਹਨਾਂ ਦੇ ਘਰ ਗਏ। ਇਸ ਮੌਕੇ ਤੇ ਦਲੀਪ ਕੁਮਾਰ ਦੇ ਵੱਡੇ ਭਰਾ ਹਸਪਤਾਲ ਵਿੱਚ ਦਾਖਲ ਸਨ। ਮਨੋਜ ਕੁਮਾਰ ਨੂੰ ਲੱਗਾ ਕਿ ਉਹ ਫਿਲਮ ਦੀ ਕਹਾਣੀ ਨਹੀਂ ਸੁਣਨਗੇ, ਕਿਉਂਕਿ ਕਹਾਣੀ ਸੁਣਾਉਣ ਨੂੰ ਕਾਫੀ ਸਮਾਂ ਲੱਗ ਸਕਦਾ ਹੈ। ਮਨੋਜ ਕੁਮਾਰ ਨੇ ਉਸ ਮੌਕੇ ਤੇ ਕਿਹਾ ਸੀ ਕਿ ਉਹ ਕਹਾਣੀ ਨਹੀਂ ਜੋ 3 ਘੰਟੇ ਵਿੱਚ ਸੁਣਾਈ ਜਾਏ। ਇਸ ਦੇ ਬਾਅਦ ਉਹ ਰਾਜੀ ਹੋ ਗਏ ਅਤੇ ਉਹਨਾਂ ਨੇ ਜਦੋਂ ਫਿਲਮ ਨੂੰ ਸੁਣਾਇਆ ਤਾਂ ਉਹਨਾਂ ਨੂੰ ਬਹੁਤ ਵਧੀਆ ਲੱਗੀ। ਫਿਲਮ ਦੀ ਕਹਾਣੀ ਸੁਣ ਕੇ ਦਲੀਪ ਕੁਮਾਰ ਬੋਲੇ ਕਿ ਜ਼ਮੀਨ ਤਾਂ ਅੱਛੀ ਹੈ। ਫਿਰ ਮਨੋਜ ਨੇ ਕਿਹਾ ਕਿ ਚਲੋ ਹਲ ਚਲਾਵਾਂਗੇ ਤਾਂ ਫਸਲ ਵੀ ਵਧੀਆ ਹੋਵੇਗੀ। ਇਸ ਤਰ੍ਹਾਂ ਫਿਰ ਕ੍ਰਾਂਤੀ ਦੇ ਲਈ ਦਲੀਪ ਕੁਮਾਰ ਰਾਜੀ ਹੋ ਗਏ। ਉਸ ਮੌਕੇ ਤੇ ਇਹ ਸਾਲ ਦੀ ਸਭ ਤੋਂ ਵਧੀਆ ਹਿੱਟ ਫਿਲਮ ਸੀ। ਸ਼ੋਲੇ ਫਿਲਮ ਦੇ ਬਾਅਦ ਇਹ ਭਾਰਤ ਦੀ ਜ਼ਿਆਦਾ ਕਮਾਈ ਕਰਨ ਵਾਲੀ ਫਿਲਮ ਬਣੀ। ਇਹ ਦੇਸ਼ ਦੇ 26 ਸੈਂਟਰ ਦੇ ਵਿੱਚ 25 ਹਫ਼ਤੇ ਤੋਂ ਜ਼ਿਆਦਾ ਸਮਾਂ ਚੱਲੀ ਹੈ। ਕਰੀਬ 1.5 ਸਾਲ ਤੱਕ ਸਿਨੇਮਾ ਘਰਾਂ ਵਿੱਚ ਚੱਲੀ ਇਹ ਫਿਲਮ 96 ਦਿਨਾਂ ਤੱਕ ਹਾਊਸਫੁੱਲ ਰਹੀ ਹੈ। ਬਾਲੀਵੁੱਡ ਦੇ ਗਲਿਆਰਿਆਂ ਵਿੱਚ ਇਸ ਸਮੇਂ ਸਭ ਤੋਂ ਵੱਡੀ ਖਬਰ ਹੈ ਕਿ ਸੁਪਰਸਟਾਰ ਸਲਮਾਨ ਖਾਨ ਦੀ ਕਲਾਸਿਕ ਫਿਲਮ ਤੇਰੇ ਨਾਮ 2003 ਵਿੱਚ ਜੋ ਬਣੀ ਸੀ, ਉਸ ਦਾ ਅਗਲਾ ਭਾਗ ਆ ਰਿਹਾ ਹੈ। ਲਗਭਗ 2 ਦਹਾਕੇ ਬਾਅਦ ਰਾਧੇ ਅਤੇ ਉਹਨਾਂ ਦੇ ਦਰਦ ਭਰੀ ਪ੍ਰੇਮ ਕਹਾਣੀ ਨੂੰ ਫਿਰ ਤੋਂ ਪਰਦੇ ਤੇ ਉਤਾਰਿਆ ਜਾ ਰਿਹਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਨਿਰਮਾਤਾ ਸਾਜਦ ਨਡਿਆਡਵਾਲਾ ਇਸ ਦੀ ਤਿਆਰੀ ਵਿੱਚ ਲੱਗੇ ਹੋਏ ਹਨ। ਤੇਰੇ ਨਾਮ ਇੱਕ ਅਜਿਹੀ ਫਿਲਮ ਸੀ ਜਿਸ ਨੇ ਸਲਮਾਨ ਖਾਨ ਦੇ ਕੈਰੀਅਰ ਨੂੰ ਨਵਾਂ ਮੋੜ ਦਿੱਤਾ। ਇਸ ਫਿਲਮ ਦਾ ਅਗਲਾ ਭਾਗ 2020 ਵਿੱਚ ਵੀ ਸਾਹਮਣੇ ਆਇਆ ਸੀ, ਜਿਸ ਨੂੰ ਸਤੀਸ਼ ਕੌਸ਼ਿਕ ਨੇ ਤਿਆਰ ਕਰਨਾ ਸੀ, ਪਰ ਇਹ ਗੱਲ ਨਹੀਂ ਬਣ ਸਕੀ। ਇਸ ਭਾਗ ਦੇ ਵਿੱਚ ਨਵੀਂ ਜੋੜੀ ਦਿਖਾਈ ਦੇਵੇਗੀ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਸਲਮਾਨ ਖਾਨ ਦੇ ਨਾਲ ਕਿਹੜੀ ਹੀਰੋਇਨ ਹੋਵੇਗੀ, ਇਸ ਦੀ ਚੋਣ ਕੀਤੀ ਜਾ ਰਹੀ ਹੈ ਅਤੇ ਨਿਰਦੇਸ਼ਨ ਦਾ ਵੀ ਫੈਸਲਾ ਬਾਅਦ ਵਿੱਚ ਕੀਤਾ ਜਾਵੇਗਾ। ਫਿਲਹਾਲ ਇਸ ਫਿਲਮ ਦੀ ਸਕ੍ਰਿਪਟ ਤੇ ਕੰਮ ਚੱਲ ਰਿਹਾ ਹੈ। ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਮੌਕੇ ਤੇ ਸਲਮਾਨ ਖਾਨ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਕਰ ਰਿਹਾ ਹੈ। ਇਸ ਦੇ ਹਿਸਾਬ ਨਾਲ ਹੀ ਤੇਰੇ ਨਾਮ 2 ਦਾ ਸ਼ੂਟਿੰਗ ਸ਼ਡਿਊਲ ਤੈਅ ਕੀਤਾ ਜਾਵੇਗਾ।
ਇਸ ਫਿਲਮ ਦੇ ਵਿੱਚ ਐਕਸ਼ਨ ਡਰਾਮਾ ਅਤੇ ਕਮਰਸ਼ੀਅਲ ਐਂਟਰਟੇਨਮੈਂਟ ਦਾ ਪੂਰਾ ਮਿਸ਼ਰਣ ਹੋਵੇਗਾ। ਭਾਰਤੀ ਕਾਮੇਡੀ ਫਿਲਮ ਡੁਬਕੀ ਦਾ ਪ੍ਰੀਮੀਅਰ 6ਵੇਂ ਪੇਚਿੰਗ ਅੰਤਰਰਾਸ਼ਟਰੀ ਬਾਲ ਮਹਾਉਤਸਵ ਵਿੱਚ ਫਿਲਮ ਦੇ ਕਲਾਕਾਰਾਂ ਤੋਂ ਬਿਨਾਂ ਹੋਇਆ ਹੈ। ਇਹ ਫਿਲਮ ਵੱਖ-ਵੱਖ ਪਿਛੋਕੜ ਨਾਲ ਸੰਬੰਧਿਤ ਤਿੰਨ ਬੱਚਿਆਂ ਦੇ ਸੁਪਨਿਆਂ ਨੂੰ ਦਰਸਾਉਂਦੀ ਹੈ। ਫੈਸਟੀਵਲ ਦੇ ਅਧਿਕਾਰੀ ਗੈਵਿਨ ਲੀ ਨੇ ਦੱਸਿਆ ਕਿ ਇਸ 4 ਦਿਨਾਂ ਪ੍ਰੋਗਰਾਮ ਵਿੱਚ 62 ਫਿਲਮਾਂ ਦਿਖਾਈਆਂ ਗਈਆਂ। ਹਾਲਾਂਕਿ ਡੁਬਕੀ ਨੂੰ ਫੈਸਟੀਵਲ ਵਿੱਚ ਇਸ ਦੇ ਨਿਰਦੇਸ਼ਕ ਅਤੇ ਅਦਾਕਾਰਾ ਦੀ ਗੈਰ ਮੌਜੂਦਗੀ ਵਿੱਚ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਚੀਨ ਦਾ ਵੀਜ਼ਾ ਨਹੀਂ ਮਿਲਿਆ। ਗੈਵਿਨ ਦਾ ਕਹਿਣਾ ਹੈ ਕਿ ਇਹ ਅਫਸੋਸ ਦੀ ਗੱਲ ਹੈ ਕਿ ਫਿਲਮ ਨਿਰਮਾਤਾਵਾਂ ਨੂੰ ਵੀਜ਼ਾ ਨਹੀਂ ਮਿਲ ਸਕਿਆ, ਜਿਸ ਕਰਕੇ ਉਹ ਇਸ ਦੀ ਸਕਰੀਨਿੰਗ ਵਿੱਚ ਸ਼ਾਮਲ ਨਹੀਂ ਹੋ ਸਕੇ। ਫਿਲਮ ਦੇ ਨਿਰਦੇਸ਼ਕ ਅਭੇ ਪੰਜਾਬੀ ਦਾ ਕਹਿਣਾ ਹੈ ਕਿ ਉਹਨਾਂ ਦੀ ਫਿਲਮ ਨੂੰ ਸਕਰੀਨਿੰਗ ਲਈ ਚੁਣੇ ਜਾਣ ਦੇ ਬਾਵਜੂਦ ਡੁਬਕੀ ਟੀਮ ਦਾ ਕੋਈ ਵੀ ਮੈਂਬਰ ਵੀਜ਼ਾ ਨਾ ਮਿਲਣ ਕਾਰਨ ਪੇਚਿੰਗ ਨਹੀਂ ਜਾ ਸਕਿਆ। ਉਹਨਾਂ ਦੱਸਿਆ ਕਿ ਦਿੱਲੀ ਸਥਿਤ ਚੀਨੀ ਦੂਤਾਵਾਸ ਨੇ ਉਹਨਾਂ ਦੀ ਵੀਜ਼ਾ ਅਰਜ਼ੀ ਰੱਦ ਕਰ ਦਿੱਤੀ ਸੀ। ਉਹਨਾਂ ਦੇ ਪ੍ਰਬੰਧਕਾਂ ਦੇ ਅਧਿਕਾਰਤ ਸੱਦਾ ਪੱਤਰ ਨਾਲ ਵੀਜ਼ਾ ਅਰਜ਼ੀ ਜਮ੍ਹਾਂ ਕਰਵਾਈ ਸੀ, ਪਰ ਉਹਨਾਂ ਨੂੰ ਵੀਜ਼ਾ ਰੱਦ ਕਰਨ ਦਾ ਕੋਈ ਕਾਰਨ ਨਹੀਂ ਦੱਸਿਆ ਗਿਆ। ਪੁਣੇ ਸਥਿਤ ਫਿਲਮ ਐਂਡ ਟੈਲੀਵਿਜ਼ਨ ਇੰਸਟੀਚਿਊਟ ਨਾਲ ਜੁੜੇ ਰਹੇ ਪੰਜਾਬੀ ਨੇ ਮਹਾਤਮਾ ਗਾਂਧੀ ਤੇ ਲੜੀ ਸਮੇਤ ਕਈ ਪ੍ਰੋਜੈਕਟਾਂ ਤੇ ਕੰਮ ਕਰਨ ਤੋਂ ਬਾਅਦ ਡੁਬਕੀ ਨੂੰ ਆਪਣੀ ਪਹਿਲੀ ਸੁਤੰਤਰ ਫਿਲਮ ਵਜੋਂ ਨਿਰਦੇਸ਼ਿਤ ਕੀਤਾ। ਪੰਜਾਬੀ ਗਾਇਕ ਗੁਲਾਬ ਸਿੱਧੂ ਦੇ ਨਵੇਂ ਗੀਤ ਨੂੰ ਲੈ ਕੇ ਵਿਵਾਦ ਵੱਧ ਗਿਆ। ਦਰਅਸਲ ਗੁਲਾਬ ਸਿੱਧੂ ਨੇ ਆਪਣੇ ਨਵੇਂ ਗੀਤ ਵਿੱਚ ਸਰਪੰਚਾਂ ਨੂੰ ਲੈ ਕੇ ਕੁਝ ਬੋਲਿਆ ਸੀ, ਜਿਸ ਤੇ ਕੁਝ ਸਰਪੰਚ ਸਹਿਬਾਨਾਂ ਨੇ ਇਤਰਾਜ਼ ਜਤਾਇਆ। ਇਸੇ ਦੌਰਾਨ ਗੁਲਾਬ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸਾਂਝੀ ਕਰਦਿਆਂ ਸਰਪੰਚਾਂ ਤੋਂ ਹੱਥ ਜੋੜ ਕੇ ਮੁਆਫੀ ਮੰਗੀ ਹੈ। ਇਸ ਵੀਡੀਓ ਨੂੰ ਸਾਂਝਾ ਕਰਦਿਆਂ ਗੁਲਾਬ ਸਿੱਧੂ ਨੇ ਕੈਪਸ਼ਨ ਵਿੱਚ ਲਿਖਿਆ, ਸਾਰੇ ਸਰਪੰਚ ਸਹਿਬਾਨਾਂ ਤੋਂ ਅਸੀਂ ਮੁਆਫੀ ਮੰਗਦੇ ਹਾਂ। ਅਸੀਂ ਗਾਣੇ ਦੇ ਵਿੱਚ ਕਿਸੇ ਨੂੰ ਕੋਈ ਵੀ ਟਾਰਗੇਟ ਨਹੀਂ ਕੀਤਾ। ਸਾਡਾ ਕਿਸੇ ਵੀ ਭਰਾ ਦੇ ਨਾਲ ਕੋਈ ਵੀ ਰੌਲਾ ਨਹੀਂ, ਪਰ ਫਿਰ ਵੀ ਜਿਹੜੇ ਭਰਾਵਾਂ ਨੂੰ ਇਸ ਗੱਲ ਤੇ ਰੋਸ ਹੈ, ਮੈਂ ਉਹਨਾਂ ਦੇ ਕੋਲੋਂ ਹੱਥ ਜੋੜ ਕੇ ਮੁਆਫੀ ਮੰਗਦਾ ਹਾਂ। ਬਾਲੀਵੁੱਡ ਦੇ ਦਿੱਗਜ ਐਕਟਰ ਅਨੁਪਮ ਖੇਰ ਅਕਸਰ ਸੁਰਖੀਆਂ ਵਿੱਚ ਰਹਿੰਦੇ ਹਨ। ਸੋਸ਼ਲ ਮੀਡੀਆ ਤੇ ਉਹਨਾਂ ਦਾ ਖਬਰਾਂ ਦਾ ਬਾਜ਼ਾਰ ਕਾਫੀ ਗਰਮ ਰਹਿੰਦਾ ਹੈ ਤੇ ਕਾਫੀ ਚਰਚਾ ਵਿੱਚ ਰਹਿੰਦੇ ਹਨ। ਅਨੁਪਮ ਖੇਰ ਨੇ ਆਪਣੇ ਕੈਰੀਅਰ ਦੇ ਵਿੱਚ ਕਈ ਸ਼ਾਨਦਾਰ ਫਿਲਮਾਂ ਦਿੱਤੀਆਂ ਹਨ, ਪਰ ਉਹ ਬੇਹੱਦ ਸਾਦਗੀ ਵਾਲਾ ਜੀਵਨ ਬਤੀਤ ਕਰਦੇ ਹਨ। ਇਸ ਮੌਕੇ ਐਕਟਰ ਨੇ ਆਪਣੀ ਲਾਈਫ ਨਾਲ ਜੁੜਿਆ ਇੱਕ ਕਿੱਸਾ ਸ਼ੇਅਰ ਕੀਤਾ ਹੈ, ਜੋ ਕਾਫੀ ਚਰਚਾ ਵਿੱਚ ਆ ਗਿਆ ਹੈ। ਦਰਅਸਲ ਹਾਲ ਹੀ ਵਿੱਚ ਅਨੁਪਮ ਖੇਰ ਨੇ YouTube ਦੇ ਸ਼ੋਅ ਵਿੱਚ ਦੱਸਿਆ ਕਿ ਮੈਂ ਆਪਣੀ ਜ਼ਿੰਦਗੀ ਬਹੁਤ ਅਲੱਗ ਢੰਗ ਨਾਲ ਬਤੀਤ ਕਰਦਾ ਹਾਂ। ਮੈਂ ਆਪਣੀ ਜ਼ਿੰਦਗੀ ਅਜਿਹੀ ਚਾਹੁੰਦਾ ਹਾਂ ਜਿੱਥੇ ਕੋਈ ਝਗੜਾ ਨਾ ਹੋਵੇ, ਸਾਰੇ ਪ੍ਰੇਮ ਮੁਹੱਬਤ ਨਾਲ ਰਹਿਣ।
ਅਭਿਨੇਤਾ ਦੀ ਨੈਟਵਰਥ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਕੋਲ 578 ਕਰੋੜ ਰੁਪਏ ਦੀ ਜਾਇਦਾਦ ਹੈ। ਅਨੁਪਮ ਖੇਰ ਦਾ ਕਹਿਣਾ ਹੈ ਕਿ ਚਾਹੇ ਉਹ ਕਈ ਘਰ ਖਰੀਦ ਸਕਦੇ ਹਨ, ਲੇਕਿਨ ਅਜਿਹਾ ਨਹੀਂ ਕਰਦੇ। ਅੱਜ ਵੀ ਉਹ ਕਿਰਾਏ ਦੇ ਮਕਾਨ ਤੇ ਰਹਿੰਦੇ ਹਨ। ਅਨੁਪਮ ਖੇਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜਿਹਾ ਕਰਨ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਉਹਨਾਂ ਦੱਸਿਆ ਕਿ ਮੇਰੇ ਲਈ ਸ਼ਾਂਤੀ ਅਤੇ ਰਿਸ਼ਤੇ ਪੈਸੇ ਤੋਂ ਕਿਤੇ ਜ਼ਿਆਦਾ ਮਾਇਨੇ ਰੱਖਦੇ ਹਨ। ਇਹੀ ਸੋਚ ਕੇ ਮੈਂ ਬਹੁਤ ਖੁਸ਼ ਰਹਿੰਦਾ ਹਾਂ। ਇਸੇ ਕਰਕੇ ਮੈਂ ਕਦੇ ਵੀ ਆਪਣਾ ਘਰ ਨਹੀਂ ਖਰੀਦਿਆ। ਅਭਿਨੇਤਾ ਰਣਵੀਰ ਸਿੰਘ ਆਪਣੀ ਆਉਣ ਵਾਲੀ ਫਿਲਮ ਨੂੰ ਲੈ ਕੇ ਕਾਫੀ ਸੁਰਖੀਆਂ ਵਿੱਚ ਹੈ। ਬੇਸ਼ੱਕ ਰਣਵੀਰ ਸਿੰਘ ਫਿਲਮਾਂ ਦੇ ਵਿੱਚ ਘੱਟ ਦਿਖਾਈ ਦੇ ਰਿਹਾ ਹੈ, ਲੇਕਿਨ ਉਸ ਦੇ ਆਪਣੇ ਬਹੁਤ ਸਾਰੇ ਕੰਮ ਹਨ। ਹੁਣ ਨਵੀਂ ਫਿਲਮ ਦਾ ਅਪਡੇਟ ਸਾਹਮਣੇ ਆਇਆ ਹੈ। ਇਹ ਫਿਲਮ ਜ਼ੋਂਬੀ ਤੇ ਬੇਸਡ ਹੈ। ਇਸ ਫਿਲਮ ਨੂੰ ਰਣਵੀਰ ਨੇ ਆਪਣੇ ਹੋਮ ਪ੍ਰੋਡਕਸ਼ਨ ਮਾਂ ਕਸਮ ਦੇ ਬੈਨਰ ਹੇਠ ਬਣਾਇਆ ਹੈ। ਫਿਲਹਾਲ ਇਸ ਦਾ ਟਾਈਟਲ ਪਰਲੇ ਹੈ, ਲੇਕਿਨ ਬਾਅਦ ਵਿੱਚ ਬਦਲਿਆ ਜਾ ਸਕਦਾ ਹੈ। ਇਸ ਫਿਲਮ ਦਾ ਨਿਰਦੇਸ਼ਨ ਜੈ ਮਹਿਤਾ ਕਰਨਗੇ। ਰਿਪੋਰਟਾਂ ਦਾ ਕਹਿਣਾ ਹੈ ਕਿ ਰਣਵੀਰ ਸਿੰਘ ਇਸ ਸਕ੍ਰਿਪਟ ਤੋਂ ਕਾਫੀ ਪ੍ਰਭਾਵਿਤ ਹਨ। ਡੌਨ 3 ਪੂਰੀ ਕਰਨ ਤੋਂ ਬਾਅਦ ਇਸ ਫਿਲਮ ਦੀ ਸ਼ੂਟਿੰਗ ਸ਼ੁਰੂ ਕੀਤੀ ਜਾਵੇਗੀ। ਰਣਵੀਰ ਸਿੰਘ ਲਗਾਤਾਰ ਨਿਰਦੇਸ਼ਕ ਅਤੇ ਲੇਖਕਾਂ ਦੀ ਟੀਮ ਦੇ ਨਾਲ ਮਿਲ ਕੇ ਕੰਮ ਕਰ ਰਿਹਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਫਿਲਮ ਦੇ ਵਿੱਚ ਰਣਵੀਰ ਸਿੰਘ ਦੇ ਇਲਾਵਾ ਹੋਰ ਵੀ ਵੱਡੇ ਵੱਡੇ ਕਲਾਕਾਰ ਲਏ ਜਾ ਰਹੇ ਹਨ। ਇਸ ਫਿਲਮ ਦੀ ਬਹੁਤ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਲੇਕਿਨ ਕਿਹਾ ਜਾ ਰਿਹਾ ਕਿ ਇਹ ਕਹਾਣੀ ਬਹੁਤ ਵਧੀਆ ਹੈ। ਇਸ ਕਹਾਣੀ ਵਿੱਚ ਦਿਖਾਇਆ ਜਾਵੇਗਾ ਕਿ ਇੱਕ ਵਿਅਕਤੀ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਮੁਸ਼ਕਲ ਸਥਿਤੀਆਂ ਦਾ ਸਾਹਮਣਾ ਕਰਦਾ ਹੈ। ਫਿਲਹਾਲ ਰਣਵੀਰ ਇਸ ਸਮੇਂ ਫਿਲਮ ਧੁਰੰਧਰ ਵਿੱਚ ਬਿਜੀ ਹੈ, ਜੋ ਇਸ ਸਾਲ 5 ਦਸੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।